ਸਤਿ ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। 2022 ਦੀ ਗੱਲ ਕਰੀਏ, 2022 ਦੇ ਵਿੱਚ ਆਮ ਆਦਮੀ ਪਾਰਟੀ 92 ਐਮਐਲਏ ਲੈ ਕੇ ਮੈਂਡੇਟ ਦੇ ਵਿੱਚ ਆਂਦੀ ਹੈ। ਉਸ ਤੋਂ ਬਾਅਦ ਕਈ ਚੋਣਾਂ ਹੋਈਆਂ ਜਿਸ ਦੇ ਵਿੱਚ ਲਗਾਤਾਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਮੈਂਡੇਟ ਬਰਕਰਾਰ ਰੱਖਣ ਦੇ ਵਿੱਚ ਕਾਮਯਾਬ ਸਾਬਿਤ ਹੋਈ ਹੈ। ਪੰਜਾਬ ਦੀ ਹੁਣ ਚਾਰ ਜ਼ਿਮਨੀ ਚੋਣਾਂ ਹੋਈਆਂ ਜਿਸ ਦੇ ਵਿੱਚ ਤਿੰਨ ਜਿਹੜੀ
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਹੁਣ ਪੰਜਾਬ ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ 600 ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
नमस्कार जी, सबसे पहले मैं सीएम साहब जी का धन्यवाद करना चाहता हूं, जिन्होंने ये इस महंगाई के दौर में 600 यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सीएम साहब का ही।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਮੈਂ ਸੀਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ 600 ਯੂਨਿਟ ਮਾਫ ਕੀਤੀ ਔਰ ਜਿਹਦੇ ਨਾਲ ਸਾਡਾ ਖਰਚੇ ਘੱਟ ਹੋਏ ਔਰ ਪੈਸੇ ਵੀ ਬਚਣੇ ਸ਼ੁਰੂ ਹੋਏ।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇहद ਖੁਸ਼ ਹਨ।
ਪੰਜਾਬ ਦੀ ਹੁਣ ਚਾਰ ਜ਼ਿਮਨੀ ਚੋਣਾਂ ਹੋਈਆਂ ਜਿਸ ਦੇ ਵਿੱਚ ਤਿੰਨ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਜਿੱਤੀ, ਇੱਕ ਹਾਲਾਂਕਿ ਹਾਰਦੀ ਹੋਈ ਨਜ਼ਰ ਆਈ, ਜਿਸ ਦੇ ਵਿੱਚ ਕਿਤੇ ਨਾ ਕਿਤੇ ਗੁੱਟਬਾਜ਼ੀ ਜਿਹੜੀ ਹੈ ਉਹ ਅਹਿਮ ਸੀ। ਇੱਕ ਉਹ ਕੈਂਡੀਡੇਟ ਜਿਹੜਾ ਪਹਿਲਾਂ ਆਮ ਆਦਮੀ ਪਾਰਟੀ ਦਾ ਹਿੱਸਾ ਸੀ, ਲੇਕਿਨ ਬਾਅਦ ਦੇ ਵਿੱਚ ਜਦੋਂ ਉਸ ਨੂੰ ਟਿਕਟ ਨਹੀਂ ਮਿਲੀ, ਉਹ ਸਿੱਧੇ ਤੌਰ ਤੇ ਪਾਰਟੀ ਖਿਲਾਫ ਹੀ ਚੋਣ ਮੈਦਾਨ ਦੇ ਵਿੱਚ ਆਇਆ ਔਰ ਉਹੀ ਪਾਰਟੀ ਦੇ ਉਮੀਦਵਾਰ ਦੀ ਹਾਰ ਦਾ ਵੱਡਾ ਕਾਰਨ ਵੀ ਬਣਿਆ। Tarunpreet Sondh ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿਉਂਕਿ ਇੱਕ ਸ਼ੁਕਰਾਨਾ ਯਾਤਰਾ ਜਿਹੜੀ ਆ ਹੁਣ ਆਮ ਆਦਮੀ ਪਾਰਟੀ ਕੱਢਣ ਜਾ ਰਹੀ ਹੈ। ਸੋਂਦ ਸਾਹਿਬ, ਕਿਸ ਤਰ੍ਹਾਂ ਦੀ ਸ਼ੁਕਰਾਨਾ ਯਾਤਰਾ ਹੋਏਗੀ ਔਰ ਲੋਕਾਂ ਦੇ ਨਾਲ ਨਾਲ ਰੱਬ ਦਾ ਵੀ ਸ਼ੁਕਰਾਨਾ ਕਰਨ ਜਾ ਰਹੇ ਹੋ?
ਕਪੂਰ ਸਾਹਿਬ, ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਦੇ ਨਾਲ ਪੂਰੀ ਸੰਗਤ ਨੂੰ, ਪੰਜਾਬ ਦੀ ਨੂੰ ਸਿਰ ਝੁਕਾ ਕੇ ਨਤਮਸਤਕ ਹੁੰਦਾ। ਇਹ ਬੰਦਾ ਕੁਛ ਨਹੀਂ ਕਰਦਾ, ਕਰਨ ਵਾਲਾ ਉਹ ਪਰਮਾਤਮਾ ਹੈ, ਕਾਰਨ ਉਹ ਬਣਦਾ ਹੈ। ਪੰਜਾਬ ਦੇ ਵਿੱਚ ਕੱਲ੍ਹ ਨੂੰ ਸਾਡੇ ਲਈ ਬਹੁਤ ਵੱਡਾ ਦਿਨ ਹੈ। 26 ਤਰੀਕ ਨੂੰ ਅਸੀਂ ਆਪਣੀ ਪੰਜਾਬ ਦੀ ਸੰਗਤ ਦੀ ਉਸ ਪਰਮਾਤਮਾ ਦੇ ਲਈ ਅਸੀਂ ਇੱਕ ਸ਼ੁਕਰਾਨਾ ਯਾਤਰਾ ਕੱਢਣ ਜਾ ਰਹੇ ਹਾਂ, ਜਿਹਦਾ ਮੁੱਖ ਕਾਰਨ ਦੋ ਨੇ। ਸਭ ਤੋਂ ਵੱਡਾ ਕਾਰਨ ਉਹਦਾ ਇਹ ਹੈ ਕਿ ਪਾਰਟੀ ਹਾਈ ਕਮਾਂਡ ਨੇ ਕੁਝ ਬਹੁਤ ਵੱਡੇ ਫੈਸਲੇ ਲਿੱਤੇ ਨੇ ਪੰਜਾਬ ਦੇ ਵਿੱਚ, ਪੰਜਾਬ ਨੂੰ ਲੈ ਕੇ, ਜਿਹਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੇ ਡਾਕਟਰ ਸੰਦੀਪ ਪਾਠਕ ਜੀ ਨੇ ਪੰਜਾਬ ਦੇ ਜਿਹੜੇ ਪ੍ਰਧਾਨ ਦੀ ਤੌਰ ਤੇ ਸ਼੍ਰੀ ਅਮਨ ਅਰੋੜਾ ਜੀ ਦੀ ਨਿਯੁਕਤੀ ਕੀਤੀ ਹੈ, ਸ਼੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਸਟੇਟ ਦਾ ਵਰਕਿੰਗ ਪ੍ਰੈਜ਼ੀਡੈਂਟ ਲਾਇਆ। ਉਸ ਗੱਲ ਦੀ ਖੁਸ਼ੀ ਦੇ ਵਿੱਚ ਤੇ ਨਾਲ ਜਿਹੜੀ ਪੰਜਾਬ ਦੇ ਅੰਦਰ ਹੁਣੇ ਰੀਸੈਂਟਲੀ ਤਾਜ਼ੀਆਂ ਤਾਜ਼ੀਆਂ ਜਿਹੜੀਆਂ ਬਾਈ ਇਲੈਕਸ਼ਨ ਜਿਮਨੀ ਚੋਣਾਂ ਹੋ ਕੇ ਹਟੀਆਂ, ਉਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਬੜੀ ਭਾਰੀ ਬਹੁਮਤ ਮਿਲੀ ਆ। ਅਸੀਂ ਕਲੀਨ ਸਵੀਪ ਕੀਤੀਆਂ, 3 ਸੀਟਾਂ ਅਸੀਂ ਜਿੱਤੀਆਂ ਨੇ। ਔਰ ਉਹਦੇ ਸ਼ੁਕਰਾਨੇ ਵਜੋਂ, ਸੰਗਤ ਦਾ ਸ਼ੁਕਰਾਨਾ, ਗੁਰੂ ਮਹਾਰਾਜ ਦੇ ਸ਼ੁਕਰਾਨੇ ਵਜੋਂ ਅਸੀਂ ਕੱਲ੍ਹ ਸਵੇਰੇ 9 ਵਜੇ ਪਾਵਨ ਕਾਲੀ ਮਾਤਾ ਮੰਦਿਰ ਵਿਖੇ ਪਟਿਆਲੇ ਤੋਂ ਅਸੀਂ ਮੱਥਾ ਟੇਕ ਕੇ ਤੁਰਾਂਗੇ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ਼ਾਮ ਨੂੰ ਜਾ ਕੇ ਅਸੀਂ ਇਹਨੂੰ ਸੰਪੰਨ ਕਰਾਂਗੇ। ਉੱਥੇ ਨਤਮਸਤਕ ਹੋਣ ਤੋਂ ਬਾਅਦ ਚੋਂ ਅਸੀਂ ਫੇਰ ਜਾਵਾਂਗੇ ਪਾਵਨ ਦੁਰਗਿਆਣਾ ਮੰਦਿਰ ਵਿਖੇ, ਉੱਥੇ ਨਤਮਸਤਕ ਹੋਵਾਂਗੇ। ਫਿਰ ਉਸ ਤੋਂ ਬਾਅਦ ਚੋਂ ਅਸੀਂ ਰਾਮ ਤੀਰਥ ਵਿਖੇ ਭਗਵਾਨ ਵਾਲਮੀਕੀ ਜੀ ਦੇ ਸਥਾਨ ਦੇ ਉੱਤੇ ਜਾ ਕੇ ਨਤਮਸਤਕ ਹੋਵਾਂਗੇ ਜੀ।
ਮੰਤਰੀ ਜੀ, ਓਵਰਆਲ ਲੀਡਰਸ਼ਿਪ ਦੇ ਵਿੱਚ ਕੌਣ-ਕੌਣ ਇਸ ਯਾਤਰਾ ਦਾ ਹਿੱਸਾ ਬਣਦਾ ਹੋਇਆ ਨਜ਼ਰ ਆਏਗਾ, ਔਰ ਜਿਸ ਢੰਗ ਦੇ ਨਾਲ ਤੁਸੀਂ 3 ਸੀਟਾਂ ਜਿੱਤੇ ਹੋ, ਜਿਹੜੀ ਚੌਥੀ ਹਾਰੇ ਹੋ, ਕਿਆ ਉਸ ਦੇ ਉੱਪਰ ਵੀ ਮੰਥਨ ਦੀ ਤਿਆਰੀ ਸ਼ੁਰੂ ਹੋਣ ਜਾ ਰਹੀ ਹੈ?
ਦੇਖੋ, ਇੱਕ ਗੱਲ ਹੈ, ਸਭ ਤੋਂ ਪਹਿਲੀ ਗੱਲ ਤਾਂ ਇਹ ਵਰਕਰਾਂ ਵੱਲੋਂ, ਵਲੰਟੀਅਰਸ ਦੁਆਰਾ ਇਹ ਖੁਸ਼ੀ ਦੇ ਵਿੱਚ ਯਾਤਰਾ ਕੱਢੀ ਜਾ ਰਹੀ ਹੈ। ਸੋ ਇਸ ਕਰਕੇ ਪਾਰਟੀ ਦੀ ਸਾਰੀ ਲੀਡਰਸ਼ਿਪ, ਸੀਨੀਅਰ ਲੀਡਰਸ਼ਿਪ, ਸਾਰੇ ਕੈਬਨਿਟ ਮਿਨਿਸਟਰ ਸਾਹਿਬਾਨ, ਸਾਰੇ ਐਮਐਲਏ ਸਾਹਿਬਾਨ, ਸਾਰੇ ਜ਼ਿਲ੍ਹਾ ਆਪਣੇ ਸਾਡੇ ਸਟੇਟ ਦੇ ਚੇਅਰਮੈਨ ਸਾਹਿਬਾਨ, ਸਾਰੇ ਸਾਡੇ ਆਪਣੇ ਲੋਕ ਸਭਾ ਇੰਚਾਰਜ, ਡਿਸਟ੍ਰਿਕਟ ਇੰਚਾਰਜ ਤੇ ਇਸ ਦੇ ਨਾਲ ਸਾਰੇ ਸੈਕਟਰੀ ਸਾਹਿਬਾਨ, ਸਾਰੇ ਜਣੇ, ਪੂਰਾ ਪਾਰਟੀ ਦੇ ਜਿੰਨੇ ਵਰਕਰ ਨੇ, ਸਾਡੀ ਰੀੜ੍ਹ ਦੀ ਹੱਡੀ ਨੇ, ਉਹ ਸਾਰੇ ਜਣੇ ਵੱਧ ਚੜ੍ਹ ਕੇ ਹਿੱਸਾ ਲੈਣਗੇ ਇਹਦੇ ਵਿੱਚ। ਤੇ ਜਿੱਥੇ ਤੱਕ ਤੁਸੀਂ ਗੱਲ ਕੀਤੀ ਹੈ ਬਰਨਾਲਾ ਸੀਟ ਦੀ, ਬਰਨਾਲਾ ਸੀਟ ਦੇ ਬਾਰੇ 'ਚ ਮੈਂ ਇਹ ਕਹਿਣਾ ਚਾਹੂੰਗਾ, ਉਹ ਵੀ ਆਮ ਆਦਮੀ ਪਾਰਟੀ ਨੇ ਹੀ ਜਿੱਤੀ ਹੈ। ਜਿਵੇਂ ਤੁਸੀਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਕਿਹਾ ਸੀ ਵੀ ਪਰਿਵਾਰ ਦੇ ਵਿੱਚ ਕਈ ਵਾਰ ਵਾਧੇ ਘਾਟੇ ਹੋ ਜਾਂਦੇ ਨੇ, ਪਰ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਆਉਣ ਵਾਲੇ ਸਮੇਂ 'ਚ ਬਰਨਾਲਾ ਵੀ ਅਸੀਂ ਕਲੀਨ ਸਵੀਪ ਕਰਾਂਗੇ।
ਜਿਹੜਾ ਉਹ ਭੁੱਲਿਆ ਹੋਇਆ, ਕਿਆ ਉਹਨੂੰ ਮੁੜ ਪਾਰਟੀ ਨਾਲ ਜੋੜਨ ਦੀ ਤਿਆਰੀ ਹੋ ਰਹੀ ਹੈ?
ਦੇਖੋ, ਮੈਂ ਇੱਕ ਗੱਲ ਦੱਸਦਾ, ਆਪਣੇ ਕਦੇ ਵੀ ਵੱਖ ਨਹੀਂ ਹੁੰਦੇ, ਆਪਣੇ ਆਪਣੇ ਹੀ ਰਹਿੰਦੇ ਹੁੰਦੇ ਨੇ। ਅਸੀਂ ਉਹਨਾਂ ਨੂੰ ਬੁੱਕਲ 'ਚ ਲਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਜਿਹੜੀ ਕੋਈ ਵੀ ਮਿਸਅੰਡਰਸਟੈਂਡਿੰਗ ਕਲੀਅਰ ਕਰਕੇ ਔਰ ਪਾਰਟੀ ਨੂੰ ਐਸੀਆਂ ਬੁਲੰਦੀਆਂ ਤੇ ਲੈ ਕੇ ਜਾਵਾਂਗੇ ਕਿ ਆਉਣ ਵਾਲੇ ਸਮੇਂ 'ਚ ਬਰਨਾਲਾ ਜਿਹੜੀ ਹੈ ਉਹ ਕਲੀਨ ਸਵੀਪ ਹੋਊਗੀ।
ਮੰਤਰੀ ਜੀ, 95 ਹੋ ਗਏ ਹੁਣ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਵਿਧਾਨ ਸਭਾ ਦੇ ਵਿੱਚ 117 ਦੇ ਵਿੱਚੋਂ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹੋਰ ਚੋਣ ਜਿਹੜੀ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ, ਨੋਟੀਫਿਕੇਸ਼ਨਾਂ ਜਾਰੀ ਹੋ ਚੁੱਕੀਆਂ ਨੇ। ਉਨ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਕੀ ਮੁੱਦਾ ਲੈ ਕੇ ਲੋਕਾਂ ਦੇ ਵਿਚਾਲੇ ਜਾਏਗੀ, ਕਿਉਂਕਿ ਸ਼ਹਿਰਾਂ ਦੀ ਜਿਹੜੀ ਸਰਕਾਰ ਹੈ ਉਨ ਚੋਣਾਂ ਰਾਹੀਂ ਬਣਦੀ ਹੋਈ ਨਜ਼ਰ ਆਏਗੀ?
ਦੇਖੋ, ਹੁਣੇ ਰੀਸੈਂਟ ਦੇ ਵਿੱਚ ਪੰਚਾਇਤੀ ਰਾਜ ਦੀਆਂ ਚੋਣਾਂ ਹੋ ਕੇ ਹਟੀਆਂ, ਬੇਸ਼ੱਕ ਉਹ ਸਿੰਬਲ ਤੇ ਨਹੀਂ ਹੋਈਆਂ, ਪਰ 90% ਪੰਚਾਇਤਾਂ ਲੋਕਾਂ ਨੇ ਉਹ ਚੁਣੀਆਂ, ਪੰਜਾਬ ਦੀ ਸੰਗਤ ਨੇ, ਜਿਹੜੀਆਂ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੀਆਂ ਸੀ, ਪਸੰਦ ਕਰਦੀਆਂ। ਕਲੀਨ ਸਵੀਪ ਕੀਤੀ ਹੈ, ਕਲੀਨ ਸਵੀਪ। ਤੇ ਉਦੋਂ ਬਾਅਦ ਚੋਂ ਆ ਜਿਮਨੀ ਚੋਣਾਂ ਹੋਈਆਂ, ਇਹਦੇ 'ਚ ਕਲੀਨ ਸਵੀਪ ਕੀਤੀ ਹੈ। ਸੋ ਆਉਣ ਵਾਲੇ ਸਮੇਂ 'ਚ ਚਾਹੇ ਜਿੱਥੇ ਵੀ ਕਾਰਪੋਰੇਸ਼ਨ ਦੇ ਇਲੈਕਸ਼ਨਸ ਹੋ ਰਹੇ ਨੇ, ਕਮੇਟੀ ਦੇ ਇਲੈਕਸ਼ਨਸ ਹੋ ਰਹੇ ਨੇ, ਮੈਂ ਹੁਣੇ ਹੀ ਤੁਹਾਡੇ ਮਾਧਿਅਮ ਦੇ ਨਾਲ ਇਹ ਦਾਅਵਾ ਕਰ ਦਿੰਦਾ ਕਿ ਇਹਦੇ 'ਚ ਵੀ ਆਮ ਆਦਮੀ ਪਾਰਟੀ ਨੇ ਕਲੀਨ ਸਵੀਪ ਕਰਨੀ ਹੈ।
ਔਰ ਅਸੀਂ ਨਹੀਂ ਕਰਨ ਵਾਲੇ, ਮੈਂ ਫੇਰ ਕਹਿ ਰਿਹਾ, ਕਰਨ ਵਾਲੀ ਸੰਗਤ ਹੈ, ਕਰਨ ਵਾਲਾ ਅਕਾਲ ਪੁਰਖ ਹੈ। 100% ਦੇਖਿਓ, ਇਹਦੇ 'ਚ ਵੀ ਸਾਡਾ ਪਰਚਮ ਲਹਿਰਾਊਗਾ ਜੀ।
ਪਰਚਮ ਲਹਿਰਾਏਗਾ। ਯਾਨੀ 2027, ਆਖਰੀ ਸਵਾਲ ਲੈ ਲੈਣਾ, 2027 ਦੇ ਵਿੱਚ ਵੀ ਮੈਂਡੇਟ ਬਰਕਰਾਰ ਰਹੇਗਾ? 92 ਚੁਣ ਕੇ ਆਏ ਸੀ 2022 ਦੇ ਵਿੱਚ, 27 ਦੇ ਵਿੱਚ ਕਿਆ ਸੰਖਿਆ ਹੋਰ ਵੱਧਦੀ ਨਜ਼ਰ ਆਏਗੀ? ਕਿਉਂਕਿ ਫਿਲਹਾਲ ਤੱਕ ਤੁਸੀਂ 95 ਹੋ ਗਏ ਹੋ, ਹੁਣ ਤੁਸੀਂ ਦਾਅਵਾ ਕਰਦੇ ਹੋ ਕਿ 27 ਦੇ ਵਿੱਚ 100 ਦਾ ਅੰਕੜਾ ਪਾਰ ਕਰੋਗੇ?
100% 100 ਦਾ ਅੰਕੜਾ ਵੀ ਪਾਰ ਕਰਾਂਗੇ। ਔਰ ਮੈਂ ਤੁਹਾਨੂੰ ਇਹ ਵੀ ਗੱਲ ਉਰੋਂ ਦੱਸਣੀ ਚਾਹੁੰਦਾ ਕਿ 27 ਤਾਂ ਅਸੀਂ ਜਿੱਤਾਂਗੇ ਹੀ ਜਿੱਤਾਂਗੇ। ਜਿਤਾਉਣ ਵਾਲੀ ਮੈਂ ਤਾਂ ਫੇਰ ਕਿਹਾ, ਫੇਰ ਤਾਂ ਸੰਗਤ ਹੀ ਹੈ। ਦੇਖੋ, ਸਾਰਾ ਕੁਝ ਆ ਕੇ ਪੰਜਾਬ ਦੀ ਸੰਗਤ ਦੇ ਹੱਥ 'ਚ ਹੈ। ਸੋ ਇਸ ਕਰਕੇ ਅਸੀਂ ਤਾਂ ਹੱਥ ਜੋੜ ਕੇ ਸਿਰਫ ਤੇ ਸਿਰਫ ਅਸੀਂ ਤਾਂ ਸੇਵਾਦਾਰ ਬਣ ਕੇ ਸੰਗਤ ਦੇ ਅੱਗੇ ਖੜਨਾ ਹੈ। ਸੰਗਤ ਨੇ ਹੀ ਕਿਰਪਾ ਕਰਨੀ ਹੈ, ਉਸ ਅਕਾਲ ਪੁਰਖ ਨੇ ਕਿਰਪਾ ਕਰਨੀ ਹੈ। 27 100% ਜਿੱਤਾਂਗੇ, 100 ਦਾ ਅੰਕੜਾ ਪਾਰ ਕਰਾਂਗੇ।
ਚਲੋ, ਯਾਨੀ 27 100 ਦਾ ਅੰਕੜਾ ਦੇ ਨਾਲ ਜਿੱਤੀ ਜਾਊਗੀ, ਆ ਦਾਅਵਾ ਕੀਤਾ ਹੈ। ਫਿਲਹਾਲ ਜਿਸ ਢੰਗ ਦੇ ਨਾਲ ਕੱਲ ਸ਼ੁਕਰਾਨਾ ਯਾਤਰਾ ਕੱਢੀ ਜਾ ਰਹੀ ਹੈ, ਵੇਖਣ ਵਾਲੀ ਗੱਲ ਰਹੇਗੀ ਕਿ ਇਸ ਯਾਤਰਾ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਆਮ ਆਦਮੀ ਪਾਰਟੀ ਕੀ ਸੁਨੇਹਾ ਦਿੰਦੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera TV, Chandigarh.